ਤਾੜੀ Mohammad Sadiq ਸਾਹਿਬ ਵਾਸਤੇ। ਬਹੁਤ ਅੱਛੇ ਇਨਸਾਨ ਨੇ, ਪਾਰਲੀਮੈਂਟ 'ਚ ਗਏ, ਤੁਸੀਂ ਇਹਨਾਂ ਨੂੰ ਨਵਾਜਿਆ। ਅੱਜ ਆਪਾਂ ਸਾਰੇ ਇੱਕ ਬਹੁਤ ਮਹੱਤਵਪੂਰਨ ਪਿੰਡ 'ਚ ਇਕੱਤਰ ਹੋਏ ਹਾਂ। ਤੁਹਾਡੇ ਨਗਰ ਤੋਂ ਜਥੇਦਾਰ ਸੇਵਾ ਸਿੰਘ ਜੀ ਠਿਕਰੀ ਵਾਲੇ, ਜਿਹੜੇ ਕਿ ਮਹਾਨ ਅਕਾਲੀ ਆਗੂ ਹੋਏ, ਪ੍ਰਜਾ ਮੰਡਲ ਮੂਵਮੈਂਟ ਦੇ ਬਾਨੀ ਹੋਏ, ਕੌਮੀ ਦਰਦ ਅਖਬਾਰ ਜਿਹੜੀ ajj tak ਚੱਲਦੀ ਰਹੀ ਪਿੱਛੇ, ਉਹਦੇ ਉਹ ਬਾਨੀ ਹੋਏ। ਇੱਕ ਸ਼ਾਇਦ ਲੋਕ ਰਿਆਸਤੀ ਇਸ ਤਰ੍ਹਾਂ ਦੇ ਅਖਬਾਰ ਲਾਹੌਰ ਚੋਂ ਵੀ ਨਿਕਲਦੇ ਸੀ, ਉਹਦੇ ਵੀ ਬਾਨੀ ਰਹੇ। ਉਹਨਾਂ ਨੇ ਬੇਸਿਕਲੀ ਰਜਵਾੜਾ ਸ਼ਾਹੀ ਦੇ ਖਿਲਾਫ, ਭਾਵ ਕਿ ਆਜ਼ਾਦੀ, ਜਿਹੜਾ ਰਜਵਾੜਾ ਸ਼ਾਹੀ ਤੰਤਰ ਉਸ ਵੇਲੇ ਚੱਲਦਾ ਸੀ ਪਟਿਆਲਾ ਸਾਮਰਾਜ ਦਾ, ਪਟਿਆਲਾ ਸਟੇਟ ਦਾ, ਉਹਦੇ ਖਿਲਾਫ ਬਹੁਤ ਹੋਕਾ ਦਿੱਤਾ, ਲੋਕਾਂ ਨੂੰ ਜਗਾਇਆ। ਆਪ ਚੰਗੇ ਘਰੋਂ ਪੈਦਾ ਸੀਗੇ, ਪੜ੍ਹੇ ਲਿਖੇ ਸੀਗੇ, ਅੰਗਰੇਜ਼ੀ ਬੋਲ ਲੈਂਦੇ ਸੀ, ਪਰ ਉਹਨਾਂ ਦਾ ਦਿਲ ਧੜਕਦਾ ਸੀ ਪੰਜਾਬ ਦੇ ਗਰੀਬ ਲੋਕਾਂ ਨਾਲ, ਗਰੀਬ ਤਬਕੇ ਨਾਲ। ਇਸ ਲਈ ਉਹਨਾਂ ਤੇ ਵੀ ਬੜਾ ਤਸ਼ੱਦਦ ਹੋਇਆ। ਉਹਨਾਂ ਨੂੰ ਇੱਕ ਵਾਰ ਤਾਂ ਗੜਵੀ ਚੋਰੀ ਦੇ ਕੇਸ ਵਿੱਚ ਜੇਲ੍ਹ ਵਿੱਚ ਭੇਜਿਆ, ਜਿੱਦਾਂ ਹੁਣ ਅੱਜਕੱਲ੍ਹ ਚੱਲਦਾ ਆ, ਭਗਵੰਤ ਹੁਣੀ ਵੀ ਇੱਦਾਂ ਕਰਦੇ ਆ ਝੂਠੇ ਕੇਸ। ਉਸ ਵਕਤ ਪਟਿਆਲਾ ਸਟੇਟ ਨੇ ਵੀ ਉਹਨਾਂ ਦੇ ਗੜਵੀ ਦਾ ਇੱਕ ਮਾਮਲਾ ਪਾਇਆ ਔਰ ਕਈ ਵਾਰ ਜੇਲ੍ਹ 'ਚ ਉਹਨਾਂ ਨੂੰ ਜ਼ਿਆਦਾ ਟਾਈਮ ਰੱਖਿਆ। ਆ ਪਿੱਛੇ ਜਦੋਂ ਈਡੀ ਨੇ ਮੈਨੂੰ ਗ੍ਰਿਫਤਾਰ ਕੀਤਾ ਸੀਗਾ ਦੋ ਹਜ਼ਾਰ ਇੱਕੀ ਨਵੰਬਰ ਦਸੰਬਰ 'ਚ, ਉਸ ਵਕਤ ਮੈਨੂੰ ਪਟਿਆਲੇ ਜੇਲ੍ਹ 'ਚ ਰੱਖਿਆ ਗਿਆ। ਇੱਕ ਨਾ ਉੱਥੇ ਸਪੈਸ਼ਲ ਹਾਤਾ ਸੀ, ਉਹਦਾ ਨਾਮ ਸੀ MP ਹਾਤਾ, ਉਹ ਜਗ੍ਹਾ ਦਾ ਜਿੱਥੇ ਮੈਨੂੰ ਰੱਖਿਆ ਸੀਗਾ। ਉਸ ਹਾਤੇ ਦੇ ਅੰਦਰ ਜਥੇਦਾਰ ਸੇਵਾ ਸਿੰਘ ਠੀਕਰੀਵਾਲ ਦਾ ਬੁੱਤ ਲੱਗਿਆ ਹੋਇਆ ਜੇਲ੍ਹ ਦੇ ਵਿੱਚ। ਤੇ ਇਸ ਕਰਕੇ ਮੈਂ ਤਾਂ ਉਹਨਾਂ ਦੇ ਜੇਲ੍ਹ 'ਚ ਰੋਜ਼ ਦਰਸ਼ਨ ਕਰਦਾ ਸੀ, ਸਵੇਰੇ ਉੱਠ ਕੇ ਜਦੋਂ ਉੱਠਣਾ ਉਹਨਾਂ ਵੱਲੋਂ ਪ੍ਰਣਾਮ ਕਰਨਾ। ਮਹਾਨ ਆਦਮੀ ਸੀ। ਤੁਸੀਂ ਸਾਰੇ ਮੇਰੇ ਵੀਰੋ ਭੈਣੋ ਜਾਣਦੇ ਕਿ ਮੈਂ ਇਸ ਪਿੰਡ ਵਿੱਚ ਪਹਿਲਾਂ ਵੀ ਉਹਨਾਂ ਦੀ ਬਰਸੀ ਦੇ ਸਮਾਗਮ ਤੇ ਵੀ ਆਇਆ ਹੋਇਆ ਹਾਂ। ਇਸ ਕਰਕੇ ਮੈਨੂੰ ਉਦਾਂ ਹੀ ਜਿਹੜੇ ਲੋਕ ਬਾਗੀ ਹੁੰਦੇ ਨੇ, ਜਿਹੜੇ ਸਿਸਟਮ ਦੇ ਖਿਲਾਫ ਬੋਲਣ ਦਾ ਮਾਦਾ ਰੱਖਦੇ ਨੇ, ਹਿੰਮਤ ਰੱਖਦੇ ਨੇ, ਮੈਂ ਵੈਸੇ ਹੀ ਉਹਨਾਂ ਨੂੰ ਸਲੂਟ ਕਰਦਾ, ਕਿਉਂਕਿ ਮੇਰਾ ਜਿਹੜਾ ਪਿਛੋਕੜ ਹੈ, ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ, ਉਹ ਵੀ ਅਕਾਲੀ ਆਗੂ ਸੀਗੇ। ਐਮਰਜੈਂਸੀ ਤੋਂ ਲੈ ਕੇ ਅੱਸੀ ਦੇ ਦਹਾਕੇ ਵਿੱਚ ਏਦਾਂ ਹੀ ਪੰਜਾਬ ਦੇ ਵਿੱਚ ਬਹੁਤ ਗਦਰ ਮਚਿਆ, ਖਾੜਕੂ ਲਹਿਰ ਦੇ ਵਿੱਚ ਬਹੁਤ ਅਨਿਆਏ ਹੋਇਆ, ਬਹੁਤ ਨੌਜਵਾਨ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰਤੇ ਸਰਕਾਰਾਂ ਨੇ, ਬਹੁਤ ਸਾਰੇ ਲੋਕਾਂ ਤੇ ਤਸ਼ੱਦਦ ਹੋਇਆ, ਬੇਗੁਨਾਹ ਲੋਕ ਵੀ ਮਾਰੇ ਗਏ। ਉਸ ਦੌਰਾਨ ਅਕਾਲੀਆਂ ਨੂੰ ਐਨਐਸਏ ਲਾ ਕੇ ਦੂਰ ਦਰਾਡੇ ਜੇਲ੍ਹਾਂ ਵਿੱਚ ਲੈ ਜਾਂਦੇ ਸੀ ਤੇ ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ ਉਹਨਾਂ ਵਿੱਚੋਂ ਇੱਕ ਸੀਗੇ। ਉਹਨਾਂ ਨੂੰ ਇੱਕ ਵਾਰ ਅਗਰਤਲਾ ਦੀ ਜੇਲ੍ਹ ਤ੍ਰਿਪੁਰਾ, ਵੈਸਟ ਬੰਗਾਲ, ਉੱਥੇ ਰੱਖਿਆ ਗਿਆ ਤਿੰਨ ਸੌ ਪੈਂਹਠ ਦਿਨ। ਇੱਕ ਵਾਰ ਉਹਨਾਂ ਨੂੰ ਹਜ਼ਾਰੀਬਾਗ ਬਿਹਾਰ ਦੇ ਵਿੱਚ ਰੱਖਿਆ ਗਿਆ। ਤਾਂ ਕਰਕੇ ਮੈਂ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਭਗਵੰਤ ਨੇ ਬੇਵਕੂਫੀ ਕੀਤੀ, ਮੋਦੀ ਸਾਹਿਬ ਦੀ ਸਰਕਾਰ ਦੇ ਕਹਿਣ ਤੇ ਐਨਐਸਏ ਲਾਈ, ਮੈਂ ਉਹਦਾ ਵਿਰੋਧ ਕੀਤਾ ਵਾ, ਕਿਉਂਕਿ ਇਸ ਕਾਲੇ ਕਾਨੂੰਨ ਦਾ ਸੰਤਾਪ ਅਸੀਂ ਹੰਢਾਇਆ ਹੋਇਆ ਕਿ ਇਹਦੇ ਵਿੱਚ ਕੋਈ ਅਪੀਲ ਦਲੀਲ ਨਹੀਂ ਗੀ। ਤਿੰਨ ਸੌ ਪੈਂਹਠ ਦਿਨ ਲਈ ਨਜ਼ਰਬੰਦ ਕਰ ਸਕਦੇ ਆ ਇੱਕ ਐਵੇਂ ਸਧਾਰਨ ਜਿਹੀ ਸਬ ਇੰਸਪੈਕਟਰ ਦੀ ਰਿਪੋਰਟ ਲੈ ਕੇ। ਅੱਖਾਂ ਬੰਦ ਕਰਕੇ ਸੋਚੋ, ਜੇ ਫਰਜ਼ ਕਰੋ ਆਪਣੇ ਪਰਿਵਾਰ ਦਾ ਬੰਦਾ ਕੋਈ ਹੋਏ, ਕੀ ਦਿਲ ਤੇ ਗੁਜ਼ਰਦੀ ਹੈ।
ਮੈਂ ਮੇਰਾ ਬਚਪਨ ਇਦਾਂ ਹੀ ਉਹਨਾਂ ਦੀਆਂ ਜੇਲ੍ਹਾਂ, ਉਹਨਾਂ ਦੇ ਵੱਲੋਂ ਸੰਘਰਸ਼, ਉਹਦੇ ਵਿੱਚ ਗੁਜ਼ਰਿਆ ਤੇ ਮੈਨੂੰ ਉਹੀ ਸੰਸਕਾਰ ਆਏ ਨੇ ਕਿ ਆਪਣੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਲੋਕਾਂ ਦੀ ਖਾਤਰ ਖੜਨਾ ਵਾ, ਲੜਨਾ ਵਾ। ਔਰ ਮੈਂ ਇੱਕ ਜਜ਼ਬਾਤੀ ਬੰਦਾ, ਮੈਂ ਦਿਲ ਤੋਂ ਚੱਲਦਾ ਵਾਂ, ਮੈਂ ਦਿਮਾਗ ਤੋਂ ਨਹੀਂ ਚੱਲਦਾ। ਮੇਰੇ ਮਗਰੋਂ ਬਹੁਤ ਸਾਰੇ ਲੋਕੀ ਆਏ ਹੋਣਗੇ ਪਾਰਟੀ ਚ, ਅਮੀਰ ਮੰਤਰੀ ਬਣ ਗਏ, ਸੰਤਰੀ ਬਣ ਗਏ। ਮੇਰੇ ਦਿਲ ਵਿੱਚ ਇੱਕ ਰੱਤਾ ਭਰ ਕਦੇ ਖਿਆਲ ਨਹੀਂ ਆਇਆ। ਮੈਂ ਆਪਣੀ ਸਪੀਡ ਨਾਲ ਲੋਕਾਂ ਦੇ ਕੰਮ ਕਰਦਾ ਕਰਦਾ ਤੁਰਿਆ ਗਿਆ, ਤੁਰਿਆ ਗਿਆ। ਵਾਹਿਗੁਰੂ ਦੀ ਕਿਰਪਾ ਨਾਲ ਪੈਸਾ ਤਾਂ ਨਹੀਂ ਹੋ ਸਕਦਾ ਮੇਰੇ ਕੋਲ ਉਹਨਾਂ ਦੇ ਬਰਾਬਰ, ਪਰ ਜਿਹੜੀ ਮੇਰੀ ਇੱਜ਼ਤ ਦੁਨੀਆ ਵਿੱਚ ਕਰਦੇ ਆ ਸਾਰੀ ਦੁਨੀਆ ਦੇ ਲੋਕੀ ਆ, ਸੰਗਰੂਰ ਉਹਦਾ ਅੱਜ ਨਤੀਜਾ ਜਦੋਂ ਚਾਰ ਤਰੀਕ ਨੂੰ ਆਉਣਾ, ਤੁਹਾਨੂੰ ਆਪੇ ਪਤਾ ਲੱਗ ਜਾਣਾ। ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਤੁਹਾਡੀ ਬਦੌਲਤ ਸ਼ਾਨਦਾਰ ਜਿੱਤ। ਕਿੱਥੇ ਕਿੱਥੇ ਦੁਆਬੇ ਦੀ ਧਰਤੀ, ਜਦੋਂ ਪਿਛਲੀ ਵਾਰ ਦੋ ਹਜ਼ਾਰ ਉੱਨੀ ਚ ਢਿੱਲੋਂ ਸਾਹਿਬ ਇਲੈਕਸ਼ਨ ਲੜਦੇ ਹੁਣ ਕਿਸੇ ਨੇ ਸੋਚਿਆ ਸੀਗਾ ਕਿ ਅਗਲੀ ਇਲੈਕਸ਼ਨ ਕਾਂਗਰਸ ਦੇ ਸੁਖਪਾਲ ਸਿੰਘ ਖਹਿਰਾ ਨੂੰ ਲੈ ਕੇ ਆਏਗੀ? ਮੈਂ ਟਿਕਟ ਨਹੀਂ ਮੰਗੀ ਮੇਰੇ ਵੀਰੋ, ਮੈਂ ਤਾਂ ਆਪਣਾ ਕੰਮ ਹੀ।